ਕੀ ਤੂੰ ਤੜਕੇ ਦਾ ਫੋਨ ਫੋਨ ਲਾਈ ਆ ਓਏ?
ਮੈਂ ਯਾਰ, ਮੈਂ ਚਾਚੇ ਨਾਲ ਕਰੂੰਗਾ ਹਿਸਾਬ, ਮੇਰਾ ਪਿੰਡ ਜਾਣਾ।
ਜਾ ਭੱਜ ਯਾਰ।
ਚੱਲ ਠੀਕ।
ਆ ਮੈਂ ਕਹੀ ਸਾਨੂੰ ਬਣਾ ਦੇ।
ਉਹ ਬੱਚੀ ਸੁੱਤਾ ਪਿਆ।
ਉਹ ਬਾਈ ਛੱਡ ਦੇ ਓਏ।
ਉਹ ਕਿਹਨੇ ਫੜ ਲਿਆ ਤੈਨੂੰ?
ਉਹ ਜੱਟ ਨੂੰ ਕੌਣ ਫੜ ਦੂਗਾ? ਆ ਗਿਆ ਤੂੰ?
ਆ ਗਿਆ ਮੈਂ ਤਾਂ। ਪਏ ਦਾ ਤੇਰਾ ਵੱਡੇ ਜੱਟ ਦਾ ਮੂਤ ਨਿਕਲੀ ਜਾਂਦਾ।
ਪਰਾਂ ਆ ਕਿ ਥੱਲੇ ਆਉਣਾ?
ਉਹ ਹਲਾਂ ਨੂੰ ਭੜੋਈਆਂ ਨੂੰ ਥੱਲੇ ਤਾਂ ਲਾ ਲਾ, ਲੈ ਕੇ ਟੱਕਰ ਕੇ ਲਾ ਲਾ ਖੋਪੇ।
ਉਹ ਦੇਖੀਂ ਜੈਲਾ ਡਿੱਗੀ ਪਏ ਸੀ। ਆ ਮੱਕੀ ਵਾਲਾ ਨੱਕਾ ਨਾ 5 ਵਜੇ ਟੁੱਟ ਗਿਆ। ਐ ਬੰਦ ਕਰ ਦਿੰਦੇ ਆ, ਫਿਰ ਟੁੱਟ ਜਾਂਦਾ। ਇੱਕ ਆ ਸੀਰੀ ਜਿਹਾ ਪਤਾ ਨਹੀਂ ਤੜਕੇ ਦਾ ਕਿੱਧਰ ਗਿਆ, ਆਇਆ ਨਹੀਂ। ਇਹ ਮੇਰੇ ਪਿਓ ਨੇ ਬੜਾ ਚਮਲਾ ਰੱਖਿਆ। ਕੰਮ ਕੋਈ ਕਰਦਾ ਨਹੀਂ, ਪੈਸੇ ਤੜਕੇ ਹੱਥ ਨੇ ਮੰਗੀ ਜਾਊਗਾ। ਚੱਲ ਯਾਰ ਦੇਖਦੇ ਆ ਆਉਂਦਾ ਕਿ ਨਾ। ਆ ਸੀਰੀ ਜਿਹਾ ਆਇਆ ਹੁੰਦਾ ਨਾ, ਜੇ ਮੈਂ ਪਾਰਟੀ ਤੇ ਜਾਣਾ ਸੀ, ਪਾਰਟੀ ਤੇ ਪਾ ਜਾਂਦਾ। ਆ ਬਾਪੂ ਵੀ ਨਾ ਬੜਾ ਚੰਬਾ ਆਇਆ ਨਹੀਂ ਆ ਸੀਰੀ ਜੀ ਨੂੰ। ਰਹਿ ਗਿਆ ਤਾਂ ਪਾਰਟੀ ਕਿੰਨੀ ਹੋਈ ਯਾਰ, ਗਰਮੀ ਵਾਲੀ ਇੱਕ ਆ। ਸਾਡਾ ਬੁੜਾ ਵਾਲਾ ਕੱਬਾ, ਮੈਨੂੰ ਕਹਿੰਦਾ ਖੇਤ ਮੱਕੀ ਨੂੰ ਪਾਣੀ ਲਾ ਕੇ ਆ। ਮੈਂ ਪਾਰਟੀ ਦੇਣਾ ਸੀਗਾ, ਯਾਰ ਦੋਸਤ ਫੋਨ ਕਰੀ ਜਾਂਦੇ ਆ, ਕਿੱਥੇ ਫਸ ਗਏ ਯਾਰ ਅੱਜ। ਉਹ 12 ਵੱਜ ਗਏ ਓਏ, ਹੁਣ ਤਾਂ ਉੱਥੇ ਪਾਰਟੀ 'ਚ ਬੈਠੇ ਹੁੰਦੇ ਆ, ਸੀਰੀ ਜੀ ਨੇ ਮਾਰ ਤੇ ਅੱਜ ਤਾਂ। ਆਉਣ ਦੇ ਕੋਈ ਨਹੀਂ, ਇਹਨੂੰ ਅੱਜ ਕਰਦਾ ਹਿਸਾਬ ਮੈਂ। ਜਾਂ ਤਾਂ ਫਿਰ ਐਤਕੀ ਆਪਣਾ ਸੀਜ਼ਨ ਲਾਈ ਦੂ ਜਾਂ ਬਚਾ ਲਓ ਭੱਜੂ। ਜੇ ਅੱਜ ਦੀ ਪੂਛ ਤੇ ਅੱਗ ਨਾ ਲਾਈ ਨਾ, ਮੈਨੂੰ ਸੰਧੂ ਕਿਹਨੇ ਕਹਿਣਾਗਾ।
ਊਂ ਤਾਂ ਚਾਚੇ ਨੇ ਫੋਨ ਵੀ ਕਰਾਈ ਤੜਕੇ ਵੀ ਮੱਕੀ ਰਮਾਉਣੀ ਆ ਯਾਰ, ਲਾਈਟ ਆਈ ਪਈ ਆ, ਤੂੰ ਵਗ ਜੀਂ। ਮੈਂ ਯਾਰ ਲਾਈਟ ਲੇਟ ਹੋ ਗਿਆ, ਸੌਰੀ ਗਿਆ ਵਾ ਜੀ, ਟਾਈਮ ਲੱਗ ਗਿਆ। ਕਹਿੰਦਾ ਜੀ ਜਵਾਕ ਜੇ ਨੂੰ ਭੇਜੂਗਾ, ਇਹ ਜਵਾਕ ਜੇ ਤੋਂ ਵੀ ਧਿਆਨ ਰੱਖੀਂ ਉਹਦਾ ਯਾਰ, ਉਹਨੂੰ ਕਿਹੜਾ ਐਡਾ ਕੰਮ ਕੁੰਮ ਕਰਿਆ ਗਾ ਖੇਤ, ਵੀ ਪਿਆਰ ਜੇ ਨਾਲ ਹੀ ਰਹੀਂ ਉਹਦੇ ਨਾਲ, ਅਰਖੀ ਵਾਲਾ ਗਾ ਉਹ। ਪਿਆਰ ਜੇ ਨਾਲ ਹੀ ਗੱਲ ਕਰਾਂਗੇ ਉਹਨਾਂ ਜਾ ਕੇ। ਚੱਲ ਦੇਖ, ਉਹ ਪਏ ਨੇ ਲਾੜ ਸਾਹਿਬ, ਉਹ ਸ਼ੂਗਰ ਮਿੱਲ ਦੇ ਮਾਲਕ ਆਉਂਦੇ ਨੇ। ਇਹਨੂੰ ਐਂ ਨਹੀਂ ਪਤਾ ਲੱਗਦਾ ਲੈ ਵੀ ਲਾਈਟ ਤਾਂ ਭੱਜੀ ਪਈ ਆ ਤੇ ਪਾਣੀ ਤਾਂ ਵਾਪਸ ਆਈ ਜਾਂਦਾ। ਨੱਕਾ ਲਾ ਦੇ ਏਕੜ ਨੂੰ। ਆਹ ਤੇ ਪਾਣੀ ਤਾਂ ਦੇਖੀ ਕਿਵੇਂ ਮੁੜੀ ਜਾਂਦਾ, ਵਾਪਸ ਆਈ ਜਾਂਦਾ ਪਾਣੀ ਤਾਂ ਮੁੜ ਮੁੜ। ਮੱਕੀ ਚੋਂ ਪਾਣੀ ਨਿਕਲੀ ਜਾਂਦਾ, ਆਪ ਮੌਜਾਂ ਨਾਲ ਪਿਆ ਲੈ ਲੱਤੇ ਲੱਤ ਧਰੀ। ਦੇਖ ਲਓ, ਪੁੱਛ ਲਓ ਇਹਨੂੰ ਜਾ ਕੇ ਲੈ। ਉਹ ਬੱਚੀ ਸੁੱਤਾ ਪਿਆ।
ਉਹ ਬਾਈ ਛੱਡ ਦੇ ਓਏ।
ਉਹ ਕਿਹਨੇ ਫੜ ਲਿਆ ਤੈਨੂੰ?
ਉਹ ਜੱਟ ਨੂੰ ਕੌਣ ਫੜ ਦੂਗਾ? ਆ ਗਿਆ ਤੂੰ?
ਆ ਗਿਆ ਮੈਂ ਤਾਂ। ਪਏ ਦਾ ਤੇਰਾ ਵੱਡੇ ਜੱਟ ਦਾ ਮੂਤ ਨਿਕਲੀ ਜਾਂਦਾ।
ਓਏ ਬਾਹਲੀਆਂ ਗੱਲਾਂ ਨਾ ਮਾਰ ਮੇਰੇ ਨਾਲ। ਕਿੱਥੇ ਗਿਆ ਸੀ, 2 ਦਿਨ ਹੋ ਗਏ?
ਉਹ ਸੌਰੀ ਗਿਆ ਸੀ ਯਾਰ ਮੈਂ ਤਾਂ।
ਸੌਰੀ ਤੇਰੇ ਤੂਤ ਲੈ ਰੋਜ਼ ਹੀ ਭੱਜ ਜਾਣਾ ਤੂੰ।
ਉਹ ਪੰਜੀਰੀ ਲੈ ਕੇ ਵਗ ਗਏ।
ਓਏ ਪਤੰਦਰਾ, ਪਹਿਲਾਂ ਤਾਂ ਪੰਜ ਜਵਾਕ ਆ ਤੇਰੇ, ਛੇਵਾਂ ਤੂੰ ਹੋਰ ਜੰਮਤਾ, ਇਹਨਾਂ ਨੂੰ ਪਾਲੇਗਾ ਕਿਵੇਂ ਤੂੰ?
ਉਹ ਆਪ ਮਹਾਰਾਜ ਹੀ ਆ ਯਾਰ, ਸਾਰਾ ਕੁਝ ਮਹਾਰਾਜ ਹੀ ਸੋਚਦਾ ਦੇਖਦਾ ਸਾਰਾ ਕੁਝ। ਆਪੇ ਜੀਆਂ ਨੂੰ ਦਾਣੇ ਦਿੰਦਾ।
ਮਹਾਰਾਜ ਮੂਹਰਾਜ ਕੋਈ ਨਹੀਂ ਸੋਚਦਾ, ਕੰਮ ਕਰਨਾ ਪੈਂਦਾ ਸ਼ੇਰਾ। ਉਹ ਚੱਕ ਕਹੀ, ਨੱਕਾ ਬੰਦ ਕਰਕੇ ਤੜਕੇ ਦਾ।
ਨੱਕਾ ਤਾਂ ਫੇਰ ਬੰਦ ਕਰ ਦਾਂਗੇ। ਮੈਨੂੰ ਐਂ ਦੱਸ, ਬਾਹਲਾ ਹੀ ਨਿਖਰਿਆ ਜਾ ਫਿਰਦਾ, ਅੱਜ ਕਿੱਥੇ ਜਾਣਾ ਸੀ?
ਉਹ ਤੇਰੀ ਕਰਤੂਤ ਤਾਂ ਸਾਰੀ ਆ, ਪਾਰਟੀ ਤੇ ਜਾਣਾ ਸੀ ਅੱਜ।
ਪਾਰਟੀ ਤੇ ਜਾਣਾ ਸੀ?
ਆਹੋ।
ਇਹ ਤਾਂ ਫੰਕਸ਼ਨ ਪੂਰਾ ਕਰਨਾ ਸੀ ਅੱਜ ਉੱਥੇ, ਹੈਂ?
ਓਏ ਬਾਹਲੀਆਂ ਗੱਲਾਂ ਨਾ ਮਾਰ ਮੇਰੇ ਨਾਲ, ਦੂਜੇ ਖੇਤ ਵੀ ਜਾਣਾ ਆਪਾਂ, ਕਰਾਹ ਲਾਉਣਾ ਉੱਥੇ, ਰੇਹ ਖਣਾਉਣ ਵਾਲੀ ਪਈ ਜਾਣਾ, ਵੱਟਾਂ ਕੱਢਦੇ ਪਈਆਂ।
ਉਧਰਲੇ ਖੇਤ ਕਰਾਹ ਲਾਵਾਂਗੇ।
ਚੱਲ ਚੱਕ ਕਹੀ, ਨੱਕਾ ਬੰਦ ਕਰ, ਚੱਲਦੇ ਆਪਾਂ।
ਚੱਲ ਨੱਕਾ ਤਾਂ ਮੈਂ ਬੰਦ ਕਰਦਾ ਨਾ।
ਹੁਣ ਜਵਾਕ ਜਿਹੇ ਨੇ ਦੇਖਦਾ ਯਾਰ ਕੀ ਕੁਛ ਕਰਿਆ ਹੋਊਗਾ, ਤੜਕੇ ਦਾ ਆਇਆ ਕਹਿੰਦਾ 5 ਵਜੇ ਦਾ ਮੈਂ ਤਾਂ। ਦੇਖਦੇ ਆ। ਆਹ ਲੈ ਕਰ ਲੋ ਘਿਓ ਨੂੰ ਭਾਂਡਾ। ਕਿਹਾ ਤਾਂ ਚਾਚੇ ਨੇ ਮੱਕੀ ਰਮਾਉਣ ਨੂੰ ਸੀ, ਆਹ ਲੈ ਇੱਧਰ ਮੂੰਗੀ ਕੰਨੀ ਵੀ ਛੱਡੀ ਬੈਠਾ, ਮੈਂ ਲਾ ਮੂੰਗੀ ਨਾ ਮਚਾ ਦੇ ਇਹ। ਦੇਖਦੇ ਆ ਜਾ ਕੇ ਯਾਰ। ਲੈ ਆ ਚਾਚੇ ਨੇ ਇੱਕ ਕੰਮ ਕਿਹਾ ਸੀ ਇਹਨੂੰ ਚਰੀ ਬੀਜਣ ਨੂੰ ਤੇ ਉਹ ਪਿੱਛੇ ਟਰੈਕਟਰ ਜਿਹੇ ਲਵਾ ਰੱਖਿਆ ਵੱਡਾ ਡੈਕ, ਪਿੱਛੇ ਦੀਦਾ ਨਹੀਂ ਕਰਦਾ ਨਹੀਂ, ਤੂੰ ਉਠਾਈ ਫਿਰਦਾ ਵੀ ਅੱਧਾ ਪਾਇਆ ਅੱਧਾ ਹੋਇਆ ਨਹੀਂ ਹਰਾ। ਆਹ ਲੈ ਚਰੀ ਦੇਖ ਲਓ ਇਹ ਬੀਜੀ ਆ। ਉਹ ਪਿਆ ਲੈ ਫੋਨ ਲਈ ਕਰ ਲੋ ਉਹਨੂੰ ਭਾਂਡਾ। ਹੈ ਤਾਂ ਇਹ ਤੀਵੀਆਂ ਦਾ ਯਾਰ ਹੀ ਹੈ ਜਵਾਕ ਜਾ। ਚੱਲ ਆਪਾਂ ਕੀ ਲੈਣਾ, ਉਹ ਜੋ ਕਰੂ ਉਹੀ ਭਰੂਗਾ। ਲੈ ਆਹ ਸਾਰੀ ਮੂੰਗੀ ਭਰਤੀ ਮਤਲਬ।
ਦਾ ਸੀਰੀ ਆਇਆ ਨਹੀਂ ਯਾਰ। ਪਾਰਟੀ ਤੇ ਆਉਣਾ ਤਾਂ ਹੈਗਾ ਸੀ, ਦੇਖੋ ਜੇ ਟਾਈਮ ਲੱਗਾ ਤਾਂ ਆਵਾਂਗੇ। ਹੋਰ ਸੁਣਾਓ ਫਿਰ, ਹੋਰ ਠੀਕ ਹੋ? ਅੱਛਾ, ਠੀਕ ਹੈ। ਤੇ ਫਿਰ
ਬਾਈ ਯਾਰ ਮਾੜੀ ਮੋਟੀ ਸੰਗ ਮੰਨ ਲਿਆ ਕਰ ਯਾਰ।
ਇੱਕ ਮਿੰਟ, ਕੀ ਹੋ ਗਿਆ ਸੰਗ ਨੂੰ?
ਉਹ ਯਾਰ ਚਾਚੇ ਨੇ ਕਿਹਾ ਤੈਨੂੰ ਮੱਕੀ ਰਮਾਉਣ ਨੂੰ ਸੀ, ਭਰਤੀ ਸਾਰੀ ਮੂੰਗੀ ਤੇ।
ਮੱਕੀ ਦਾ ਪਾਣੀ ਛੱਡਿਆ ਹੋਇਆ ਫਿਰ?
ਮੂੰਗੀ ਭਰ ਗਈ, ਉਹ ਨੱਕਾ ਟੁੱਟ ਗਿਆ ਉਧਰੋਂ, ਤੂੰ ਦੇਖਿਆ ਨਹੀਂ, ਖਿਆਲ ਨਹੀਂ ਰੱਖਿਆ।
ਯਾਰ ਹੁਣ ਤਾਂ ਮੈਂ ਗੇੜਾ ਮਾਰ ਕੇ ਆਇਆ, ਨੱਕਾ ਲੱਗਿਆ ਤਾਂ ਹੈਗਾ ਸੀ। ਇਹ ਤੂੰ ਨੱਕਾ ਲਾ ਕੇ ਆਇਆ ਪਰਸੋਂ ਫਿਰ ਤੂੰ।
ਬਾਈ ਨੱਕਾ ਮੈਂ ਪੂਰਾ ਵਧੀਆ ਲਾ ਕੇ ਗਿਆ ਸੀਗਾ।
ਤੇਰੇ ਵੀ ਕੰਮ ਹੈ ਹੀ ਨਹੀਂ ਵਧੀਆ, ਜਿਹੜੇ ਹਿਸਾਬ ਨਾਲ ਤੂੰ ਪੈਸੇ ਮੰਗਦਾ ਉਸ ਹਿਸਾਬ ਨਾਲ ਕੰਮ ਕਰਦਾ ਨਹੀਂ।
ਬਾਈ ਯਾਰ ਪੈਸੇ ਤਾਂ ਅਸੀਂ ਹੱਕ ਦੀ ਮੰਗਦੇ ਆ ਯਾਰ, ਅਸੀਂ ਕਿਹੜਾ ਕੋਈ ਭੀਖ ਮੰਗਦੇ ਆ।
ਉਹ ਯਾਰ ਭੀਖ ਤੈਨੂੰ ਕੌਣ ਕਹਿੰਦਾ ਵੀ ਕੰਮ ਤੂੰ ਕਰਤਾ ਵਧੀਆ, ਹੁਣ ਨੱਕਾ ਤੂੰ ਪਰਸੋਂ ਲਾ ਗਿਆ, ਟੁੱਟ ਵੀ ਗਿਆ ਉਹ।
ਵੀਰੇ ਜੱਟ ਤੇ ਨਾ ਸੀਰੀ ਦਾ ਨਾ 9 ਮਾਸ ਦਾ ਰਿਸ਼ਤਾ ਹੁੰਦਾ ਹੈ। ਇੰਨਾ ਰੁੱਖਾ ਤਾਂ ਮੈਨੂੰ ਕਦੇ ਚਾਚਾ ਨਹੀਂ ਬੋਲਿਆ, ਤੂੰ ਇੰਨਾ ਨਹੀਂ ਬੋਲੀਦਾ ਹੁੰਦਾ ਸ਼ੇਰਾ, ਪਿਆਰ ਨਾਲ ਗੱਲ ਕਰੀਦੀ ਹੁੰਦੀ ਹੈ। ਜੱਟ ਤੇ ਸੀਰੀ ਤਾਂ ਨਾ ਆਪਸ ਵਿੱਚ ਭਾਈ ਭਾਈ ਹੁੰਦੇ ਨੇ।
ਉਹ ਯਾਰ ਤੂੰ ਕੰਮ ਹੀ ਇਹੋ ਜਿਹੇ ਕਰਦਾ ਹੁਣ ਸਾਰਾ ਦਿਨ, ਹੁਣ ਮੈਂ ਤੈਨੂੰ ਕਿੱਥੋਂ ਮੂੰਹ ਮਿੱਠਾ ਬੋਲ ਪਾਂ।
ਚੱਲ ਉਹ ਤਾਂ ਛੱਡ ਯਾਰ, ਦੂਜੇ ਖੇਤ ਕੀ ਕਰਨਾ ਆਪਾਂ?
ਉਧਰ ਸਾਰੀ ਤਾਂ ਰੇਹ ਖਣਾਉਣ ਲਈ ਪਈ ਹੈ ਰੂੜੀ ਦੀ ਪਾਈ ਸੀ।
ਅੱਛਾ।
ਤੇ ਸਾਰੀਆਂ ਵੱਟਾਂ ਘੜਨ ਵਾਲੀਆਂ ਪਈਆਂ ਨੇ।
ਚੱਲੀਏ ਫਿਰ ਉਧਰਲੇ ਖੇਤ?
ਚੱਲ ਹੋਰ, ਮੈਂ ਤਾਂ ਕੰਮ ਜਾਣਾ ਸੀ, ਮੈਂ ਤਾਂ ਵਿੱਚ ਹੀ ਰਹਿ ਗਿਆ, ਆ ਚੱਲੀਏ।
ਚੱਲ ਆ ਚੱਲੀਏ।
ਟੈਂਪਰ ਚੱਕ ਲਾ।
ਕੈਂਪਰ ਚੱਕ ਲੈਣੇ ਕੋਈ ਨਾ। ਪਾਣੀ ਠੰਡਾ ਹੀ ਹੈ ਚਾ?
ਆਹ ਬਰਫ਼ ਪਾਈ ਹੋਈ ਐ ਚ।
ਬਾਈ ਟਰੈਕਟਰ ਤਾਂ ਆਪਾਂ ਲਿਆਏ ਨਹੀਂ ਯਾਰ।
ਉਹ ਟਰੈਕਟਰ ਤੜਕੇ ਬਾਪੂ ਖੜਾ ਗਿਆ ਸੀ ਯਾਰ, ਐ ਨਹੀਂ ਪਤਾ ਰੇਹ ਰੂ ਵੀ ਖੜਿਆ ਗਿਆ ਹੋਵੇ, ਜਾ ਕੇ ਦੇਖਦੇ ਆਪਾਂ, ਜਾ।
ਚੱਲਦੇ ਆ ਫਿਰ।
ਆ ਜਾ ਦੇਖੀਏ। ਆ ਪਹੀ ਜੀ ਬਾਹਲੀ ਯਾਰ ਛੋਟੀ ਹੋਈ ਪਈ ਆ, ਵੀ ਕਢਾਈ ਗਏ ਆ, ਦਰਖਾਸਤ ਦੇਣ ਵਾਲੀ ਆ।
ਹੋਰ ਜਮੀ ਵੱਡੀ ਪਈ ਆ।
ਕੰਬਾਈਨ ਪਤਾ ਨਹੀਂ ਕਿਵੇਂ ਲੰਘੂ ਇੱਥੋਂ ਦੀ।
ਪਰਾਂ ਦੀ ਜਮੀ।
ਹੋਰ ਬਾਣ ਵੀ ਲੈ ਜਾਂਗੇ ਨਾ।
ਹੋਰ।
ਲੈ ਉੱਤਰ ਮੁੰਡਿਆ, ਮੈਨੂੰ ਤਾਂ ਲੱਗਦਾ ਕਿਹੜੇ ਕੱਖ ਵੱਢੇ ਜਾਣਗੇ ਅੱਜ ਵੀ, ਭਰਤਾ ਵਾ ਹਨਾ।
ਇਹ ਤਾਂ ਯਾਰ ਮੈਨੂੰ ਲੱਗਦਾ ਮੈਂ ਵਗ ਗਿਆ, ਤੁਸੀਂ ਗੌਰ ਹੀ ਨਹੀਂ ਕਰੀ, ਸਾਰਾ ਵਾਹਣ ਭਰਤਾ ਯਾਰ। ਕੱਖਾਂ ਦਾ ਵੀ ਔਖਾ ਹੋ ਜੂ, ਕਿੱਥੋਂ ਵੱਢਾਂ ਕੱਖ ਕੰਮ।
ਸਾਰੇ ਤੇਰੇ ਸਿਆਪੇ ਪਾਏ ਹੋਏ ਨੇ। ਆ ਜਾ, ਆਹ ਬਾਹਲੀ ਪੜੀ ਜੀ ਟੁੱਟੀ ਪਈ ਆ ਇਹ।
ਵੇਖ ਕੇ ਤੁਰੀਂ, ਮੈਂ ਤਾਂ ਰੋਜ਼ ਇੱਥੇ ਖੇਤ ਆਉਂਦਾ ਰਹਿਣਾ।
ਓ ਨਹੀਂ ਡਿੱਗ
ਜਾਣੇ ਖੱਡਾਂ ਪਾਈਆਂ ਪਈਆਂ।
ਓ ਨਹੀਂ ਡਿੱਗਦਾ, ਇੰਨਾ ਵੀ ਨਿਆਣਾ ਹੈ ਨਹੀਂ ਮੈਂ ਜਿੰਨਾ ਤੂੰ ਸਮਝਦਾ ਮੈਨੂੰ। ਉਹ ਦੇਖੀਂ ਜੈਲਾ ਡਿੱਗੀ ਪਈ ਸੀ।
ਆ ਪੈ ਗਿਆ ਰਾਤ ਮੋਟਰ ਪਈ ਆ, ਪਈ ਆ, ਇੱਥੇ ਹੀ ਪਈ ਆ ਸਾਰਾ।
ਸਾਰੇ ਕੰਮ ਤੇਰੇ ਨੇ, ਤੂੰ ਮਾੜਾ ਮੋਟਾ ਗੌਰ ਤਾਂ ਕਰਦਾ ਨਹੀਂ।
ਉਹ ਜੇ ਮੈਂ ਨਹੀਂ ਆਇਆ ਤੈਨੂੰ ਤਾਂ ਕੰਮ ਹੋ ਗਏ, ਗੌਰ ਤੁਸੀਂ ਆਪ ਨਹੀਂ ਰੱਖੀ ਹੁੰਦਾ, ਸੌਰੀ ਵਗ ਗਿਆ ਤੇ।
ਨਾ ਤੈਨੂੰ ਰੱਖਿਆ ਕਾਹਦੇ ਖਾਤਰ ਆ ਫਿਰ ਅਸੀਂ? ਅਸੀਂ ਗੌਰ ਰੱਖੀ ਹੁਣ?
ਉਹ ਰੱਖਿਆ ਤਾਂ ਹੈਗਾ, ਫਿਰ ਮੈਨੂੰ ਵੀ ਕੰਮ ਹੋ ਜਾਣੇ ਘਰੇ ਕੀ ਕਰੀਏ।
ਕੰਮ ਕੁਮ ਆਦੇ ਛੱਡ ਛੱਡ ਸਾਰੇ।
ਆਹੋ ਵੱਡੇ ਕਿਸਾਨੋ, ਸਬਜ਼ੀ ਤਾਂ ਤੁਹਾਡੀ ਸਾਰੀ ਮੱਚ ਗਈ।
ਇਹ ਤਾਂ ਬਾਈ ਗਰਮੀ ਵਾਲੀ ਆ ਯਾਰ, ਗਰਮੀ ਨਾਲ ਮੱਚੀ ਆ।
ਨਾ ਤੁਹਾਡੀ ਕਿੱਲੇ ਦੀ ਗਰਮੀ ਨਾਲ ਮੱਚ ਗਈ?
ਉਹ ਕਿਸੇ ਦੀ ਵੀ ਨਹੀਂ, ਗਰਮੀ ਕਰਕੇ ਸਾਰਿਆਂ ਦੀ ਮੱਚੀ ਆ।
ਲੱਗ ਗਿਆ ਪਤਾ ਤੇਰਾ ਐਤਕੀ ਵਾਰ ਤੈਨੂੰ ਗਾਹਾਂ ਨੂੰ ਰੱਖਦੇ। ਤੇਰਾ ਤੂੰ ਜਮੀ ਕੰਮ ਨਹੀਂ ਕਰਦਾ, ਆਹ ਦੇਖ।
ਬਾਕੀ ਮੇਰਾ ਹੁਣ ਯਾਰ ਗਰਮੀ ਵਾਲੀ ਪੈ ਗਈ।
ਨਾ ਮੇਰਾ ਕਸੂਰ ਹੈ, ਮੇਰਾ ਕਸੂਰ ਹੈ ਤੈਨੂੰ ਰੱਖਿਆ। ਆ ਜਾ ਜੈਲਿਆ। ਮਤਲਬ ਰੇਹ ਤਾਂ ਬਾਪੂ ਤੜਕੇ ਖਣਿਆ ਗਿਆ ਹਨਾ?
ਹਾਂ, ਉਹ ਤਾਂ ਖੜਿਆ ਗਿਆ
ਯਾਰ। ਧੁੱਪ ਵਾਲੀ, ਐਨਕਾਂ ਲਾਉਣ ਦੇ। ਐਂ ਕਰ ਫਿਰ, ਨਾ ਤਾਂ ਆਪਾਂ ਸਾਰੀਆਂ ਵੱਟਾਂ ਕੱਢਣੀਆਂ ਇਹ, ਸਾਰੀਆਂ ਬਾਹਰ ਵਾਲੀਆਂ, ਠੀਕ ਹੈ? ਤੇ ਨਾ ਵਾਹੁਣਾ ਆਪਾਂ ਇਹ। ਉਹ ਖੜਾ ਟਰੈਕਟਰ, ਹੋ ਜਾ ਤਿਆਰ ਕਰਾਂ, ਵਾਹ ਦੇ ਸਾਰਾ ਬਾਣ।
ਸ਼ੇਰਾ, ਪਤਾ ਕੀ ਆ, ਮੇਰੇ ਸਹੁਰੇ ਆ ਦੂਰ।
ਅੱਛਾ।
ਤੇ ਮੇਰੇ ਨਾ ਪਿਛਲੇ ਪਾਸੇ ਸੀਟ ਤੇ ਬੈਠੇ ਬੈਠੇ ਹੋ ਗਈਆਂ ਫੁੰਸੀਆਂ, ਮਤਲਬ ਟਰੈਕਟਰ ਦੀ ਸੀਟ ਤੇ ਨੀ ਬੈਠਾ ਜਾਣਾ। ਸ਼ੇਰ ਬਣ ਕੇ ਤੂੰ ਵਾਹ ਦੇ।
ਉਹ ਯਾਰ, ਬਾਹਲੇ ਬਹਾਨੇ ਲਾਉਣਾ ਕੰਮ ਕਰਦਾ ਤੂੰ ਯਾਰ।
ਉਹ ਬਹਾਨੇ ਨਹੀਂ ਲਾਉਂਦਾ, ਸਹੀ ਗੱਲ ਆ।
ਉਹ ਯਾਰ, ਮੈਂ ਟਰੈਕਟਰ ਕਦੇ ਚਲਾਇਆ ਨਹੀਂ, ਮੈਂ ਕਿਹੜਾ ਵਾਹਣ ਵਾਹੂੰ?
ਸ਼ੇਰ ਬਣ ਕੇ ਤੂੰ ਨਾ ਟਰੈਕਟਰ ਸਿੱਖ ਜਾਏਗਾ।
ਉਹ ਟਰੈਕਟਰ ਸਿੱਖ ਕੇ ਕੀ ਕਰਨਾ ਯਾਰ, ਮੈਂ ਤਾਂ ਬਾਹਰ ਜਾਣਾ ਯਾਰ, ਇੰਨਾ ਵਾਹਣ ਆ ਮੇਰੇ ਕੋਲੇ।
ਬਾਹਰ ਨੂੰ ਕੁਛ ਨਹੀਂ ਹੁੰਦਾ, ਜੱਟਾਂ ਦੇ ਪੁੱਤ ਤਾਂ ਇੱਥੇ ਹੀ ਖੇਤੀ ਕਰਦੇ ਹੁੰਦੇ ਨੇ।
ਉਹ ਯਾਰ, ਜੱਟ ਉਹ ਹੋਰ ਹੋਣਗੇ, ਮੈਂ ਨਹੀਂ ਵਾਹਣ ਵੂਹਣ ਕਰਦਾ ਰਿਹਾ। ਜਾ ਤੈਂ ਕੱਢ ਚੱਲਿਆ, ਆਹ ਖੜਾ ਟਰੈਕਟਰ ਤੇ ਹੋ ਜਾ ਤਿਆਰ ਕਰਾਂ, ਮੈਂ ਬਹਿਣਾ ਉੱਥੇ ਸ਼ਾਮੇ ਟਰੈਕਟਰ।
ਉਹ ਸ਼ੇਰ ਬਣ ਕੇ ਵਾਹ ਦੇ ਤੂੰ, ਐ ਕਿਉਂ ਕਰਦਾ?
ਉਹ ਯਾਰ, ਤੈਨੂੰ ਕਹਿੰਦਾ ਤੁਸੀਂ ਰੱਖਿਆ ਸੀ, ਜੇ ਮੈਂ ਵਾਹਣ ਪਾਉਣਾ ਆਇਆ ਫਿਰ ਤੈਨੂੰ ਕਿਉਂ ਰੱਖੀਏ?
ਉਹ ਸ਼ੇਰਾ, ਮੇਰੇ ਨਾ ਪਿੱਛੇ ਫੋੜੇ ਵਾਲੇ ਹੋਏ ਪਏ ਨੇ, ਮੇਰੇ ਫਿਰ ਦਰਦ ਉੱਠ ਖੜੂਗਾ, ਮੈਨੂੰ ਔਖਾ ਹੋ ਜੂ। ਜਿਹੜਾ ਵਾਹੁਣਾ ਤਾਂ ਵਾਹ ਲਾ, ਨਹੀਂ ਆ ਛੱਡਿਆ ਸੀਰ, ਆਪਾਂ ਚੱਲੇ ਆ ਘਰੇ।
ਸਰਨਾ ਨਹੀਂ ਤੈਨੂੰ ਸਾਡੇ ਬਿਨਾਂ।
ਸਰ ਜੂਗਾ, ਆਪੇ ਸਰੂਗਾ।
ਚਲਾ ਯਾਰ, ਬਾਹ ਲੈਣਾ, ਬਾਪੂ ਤੋਂ ਗਾਲਾਂ
ਐਡਾ ਕੀ ਜਹਾਜ਼ ਆ ਇਹ ਯਾਰ।
ਓਏ ਚਲਾਇਆ ਨਹੀਂ ਕਦੇ ਮੈਂ ਇਹ।
ਮੈਂ ਸਿਖਾਉਣਾ, ਚੱਲ ਬੈਠ ਉੱਤੇ।
ਮੈਨੂੰ ਐਨਕਾਂ ਲਾ ਲੈਣ ਦੇ ਮਾੜੀਆਂ।
ਆ
ਜੇ ਲੈ ਸਟਾਰਟ ਕਿੱਥੋਂ ਹੁੰਦਾ? ਗੇਅਰ ਹੀ ਬਾਹਲੇ
ਇੱਥੋਂ ਨਿਊਟਰਲ ਕਰ ਲੈ ਇਹਨੂੰ ਯਾਰ, ਲਾ ਕੇ ਚਾਬੀ ਸੈਲਫ ਸਟਾਰਟ ਕਰ ਦੇ, ਹੋਰ ਕੀ।
ਇੱਥੋਂ?
ਹਾਂ, ਚੱਲ।
ਹੋ ਗਿਆ, ਹੋ ਗਿਆ।
ਚੱਲ ਫਿਰ ਪਹਿਲੇ ਪਾਸਿਓਂ।
ਪਰਾਂ ਆਇਆ ਕਿ ਥੱਲੇ ਆਉਣਾ?
ਉਹ ਹਲਾਂ ਨੂੰ ਭੜੋਈਆਂ ਨੂੰ ਥੱਲੇ ਤਾਂ ਲਾ ਲਾ, ਹੀ ਲੈ ਗਿਆ ਟੱਕਰ ਕੇ, ਲਾ ਲਾ ਖੋਪੇ। ਵੱਡਾ।
ਉਹ ਕੀ ਹੋ ਗਿਆ ਤੈਨੂੰ ਹੁਣ?
ਉਹ ਹਲਾਂ ਨੂੰ ਥੱਲੇ ਤਾਂ ਸਿੱਟ ਲਾ, ਤਾਂ ਹੀ ਚੱਕੀ ਤੁਰਿਆ ਨਾ, ਲਾ ਕੇ ਖੋਪੇ ਝਾਕੀ ਜਾਣਾ।
ਸਿੱਟਦਾ ਨਹੀਂ ਨਾ।
ਆ ਲਾ ਕੇ ਖੋਪੇ ਇੱਧਰ ਹੀ ਝਾਕੀ ਜਾਣਾ, ਥੱਲੇ ਤਾਂ ਤੇ ਸਿੱਟਦਾ ਕੋਈ ਸਿੱਟੂਗਾ। ਥੱਲੇ ਲਾ ਇਹਨੂੰ, ਚੱਲ ਬੈਕ ਲਿਆ ਮੋੜ ਕੇ।
ਓਏ ਆ ਖੜਾ ਯਾਰ, ਆਪੇ ਵਾਹ ਲਾ ਓਏ।
ਉਹ ਹੁਣ ਤੈਨੂੰ ਕੀ ਹੋ ਗਿਆ?
ਇਹ ਪ੍ਰਾਹੁਣਾ ਲਿਫਟ ਤਾਂ ਥੱਲੇ ਸਿੱਟਦਾ ਨਹੀਂ।
ਉਹ ਲਿਫਟ ਤਾਂ ਫੇਰ ਹੀ ਸਿੱਟੂਗਾ ਥੱਲੇ, ਜੇ ਤਾਂ ਲੀਵਰ ਥੱਲੇ ਸਿੱਟੇਗਾ।
ਓਏ 7 ਲੱਖ ਲਾਉਣ ਦਾ ਕੀ ਫਾਇਦਾ ਜੋ ਲਿਫਟ ਹੀ ਨਹੀਂ ਸਿੱਟਦਾ ਥੱਲੇ ਇਹ। ਇਹ ਤਾਂ ਆਸਾ ਲੀਟਰ ਵਧੀਆ ਸੀਗਾ।
ਉਹ ਤੁਹਾਨੂੰ ਤਾਂ ਤੁਹਾਡੇ ਬੁੜੇ ਨੂੰ ਤਾਂ ਐ ਹੋ ਜਾਂਦਾ ਵੀ ਸਾਡਾ ਵਾਹਣ ਆਪ ਹੀ ਵਾਹ ਦੇ ਟਰੈਕਟਰ।
ਨਾ ਅੱਛਾ, ਮੈਂ ਵਾਹਾਂ ਪਾਉਣਾ, ਆਪ ਹੀ ਵਾਹੂ ਵਾਹਣ ਟਰੈਕਟਰ।
ਹੋਰ ਤੁਹਾਨੂੰ ਵਾਹੁਣਾ ਪਊਗਾ ਔਰ ਮੈਂ ਵਾਹੂੰਗਾ।
ਦੇਖ ਜੈਲਿਆ, ਮੈਥੋਂ ਤਾਂ ਨਹੀਂ ਬਹਿੰਦਾ ਵਾਹਣ, ਜੇ ਬਾਹੁਣਾ ਬਾਹ ਲਾ, ਯਾਰ ਤਾਂ ਜਾਂਦੇ ਆ।
ਓ ਯਾਰ, ਬਾਹੁਣ ਨੂੰ ਕਿੱਡੀ ਗੱਲ ਆ ਯਾਰ।
ਕੀ ਗੱਲ ਲੜੀ ਜਾਂਦੇ ਤੁਸੀਂ?
ਬਾਈ ਯਾਰ, ਇਹਨੂੰ ਸੀਰੀ ਰੱਖਿਆ, 1.5 ਲੱਖ ਰੁਪਇਆ ਲਿਆ ਇਹਨੇ ਤੇ ਵਾਹਣ ਮੈਥੋਂ ਵਾਹੀ ਜਾਂਦਾ ਇਹ।
ਇਹ ਜੈਲਾ ਸਿਆਂ, ਹੱਕ ਤੇਰਾ ਹੈ, ਇਹਦਾ ਹੱਕ ਨਹੀਂ।
ਓਏ ਹੱਕ ਤਾਂ ਮੇਰਾ ਮਾੜਾ।
ਹੁਣ ਤੂੰ ਸੀਰ ਵਾਲਾ ਇਹਨਾਂ ਦੇ, ਤੈਨੂੰ ਕੰਮ ਕਰਨਾ ਪਊਗਾ।
ਉਹ ਕੰਮ ਤਾਂ ਮੈਨੂੰ ਪਊ, ਕੰਮ ਤਾਂ ਮੈਂ ਕਰਦਾ, ਤਪਾਉਂਦਾ ਬਾਹਲਾ ਯਾਰ, ਤੜਕੇ ਦਾ ਲੱਗਾ ਮਗਰ ਮੇਰੇ ਯਾਰ।
ਤੜਕੇ ਦਾ 5 ਵਜੇ ਦਾ ਆਇਆ ਮੈਂ, ਮੋਟਰ ਛੱਡੀ ਉਹ ਪਰਲੇ ਖੇਤ।
ਇਹ ਜਵਾਕ ਹੈ ਜੇ।
ਉਹ ਜਵਾਕ
ਤੂੰ ਸਿਆਣਾ ਬਿਆਣਾ ਬੰਦਾ ਜੈਲਿਆ।
ਉਹ ਜਵਾਕ ਕਾਹਨੂੰ ਆ, ਤੈਨੂੰ ਐਵੇਂ ਲੱਗਦਾ ਜਵਾਕ
ਨਹੀਂ, ਜਵਾਕ ਹੈ ਜੇ, ਜੇ ਪੜ੍ਹਦਾ ਹੈ।
ਉਹ ਪੜ੍ਹਦਾ ਤਾਂ ਹੈਗਾ, ਆਪਾਂ ਐ ਨਹੀਂ ਕਹਿੰਦੇ, ਉਹ ਸਾਰਾ ਦਿਨ ਯਾਰ ਕੰਨ ਨਾਲ ਫੋਨ ਲਾਈ ਰੱਖਦਾ ਯਾਰ।
ਉਹ ਕੀ ਤੂੰ ਤੜਕੇ ਦਾ ਫੋਨ ਫੋਨ ਲਾਈ ਆ ਓਏ?
ਮੈਂ ਯਾਰ, ਮੈਂ ਚਾਚੇ ਨਾਲ ਕਰੂੰਗਾ ਹਿਸਾਬ, ਮੇਰਾ ਪਿੰਡ ਜਾਣਾ।
ਜਾ ਭੱਜ ਜਾ ਯਾਰ।
ਚੱਲ ਠੀਕ।
ਆਹ ਮੈਂ ਕਹੀ ਸਾਨੂੰ ਬਣਾ ਦੇ।
ਐਦੋਂ ਮੁੜ ਕੇ ਨਾ ਵੜੀਂ ਖੇਤ ਚ, ਤਿੱਤਰ ਹੋ ਜਾ ਇੱਥੋਂ।
ਮੈਂ ਨਹੀਂ ਆਉਂਦਾ ਹੁਣ।